ਤੁਹਾਡੀ ਕਿਸੇ ਤਰ੍ਹਾਂ ਦੀ ਕੋਈ ਮਦਦ?
ਨਾ ਜੀ ਨਾ, ਪਿੰਡ ਦੀ ਪੰਚਾਇਤ ਨੇ ਕੋਈ ਸਾਡੀ ਗੱਲ ਨਹੀਂ ਕਰੀ ਹੈਗੀ।
ਦੇਖਣਾ ਚਾਹੀਦਾ ਮੇਰੇ ਘਰ ਦਾ, ਮੇਰੇ ਘਰ ਦੇ ਹਾਲਾਤ ਦੇਖਣੇ ਚਾਹੀਦੇ ਨੇ। ਜ਼ਮਾਨਤੀ ਉਹ ਮੈਂ ਆਪਦਾ ਧਰੀ ਬੈਠੀ ਆ ਬਾੜੀ ਤੇ ਨਹਿੜੀ ਜੀ।
ਅੱਛਾ, ਕੀ ਹੋ ਗਿਆ? ਘਰ ਦੀ ਛੱਤ ਡਿੱਗ ਪਈ?
ਘਰ ਦੀ ਛੱਤ ਡਿੱਗੀ ਜੀ।
ਅੱਛਾ, ਤੇ
ਜਿਹੜੇ ਚ ਜਿਹੜੇ ਚ ਅਸੀਂ ਰਹਿੰਦੇ ਆ ਜੀ, ਉਹ ਮੇਰਾ ਗਹਿਣੇ ਕਰਿਆ ਹੋਇਆ, ਗਹਿਣੇ ਲੈਤਾ ਹੋਇਆ, ਉਹ ਉਹਨਾਂ ਤੋਂ ਮੈਂ ਕਿਰਾਏ ਤੇ ਲੈ ਕੇ ਬੈਠੀ ਆ।
ਹੂੰ
ਬੈਠ ਬੈਠ ਰਾਤਾਂ ਕੱਟਦੇ ਆ ਅਸੀਂ, ਬੈਠ ਬੈਠ ਰਾਤਾਂ ਕੱਟਦੇ ਆ। ਜਦ ਮੀਂਹ ਪੈਂਦਾ ਜਦ ਹੀ ਖੜੇ ਹੋ ਜਾਂਦੇ ਆ ਵੀ ਛੱਤ ਥੱਲੇ ਦੂਜੀ ਛੱਤ ਥੱਲੇ ਨਾ ਆ ਜਾਈਏ, ਉਹ ਚੋ ਰਿਹਾ।
ਛੱਤ ਡਿੱਗਣ ਵਾਲਾ ਚੋਂਦਾ ਬਹੁਤ ਜ਼ਿਆਦੇ ਆ।
ਅੱਛਾ।
ਮੇਰਾ ਪਤੀ ਮਰੇ ਨੂੰ ਜੀ ਅੱਠ ਸਾਲ ਹੋ ਗਏ, ਮੇਰਾ ਮੁੰਡਾ ਮੁੱਕ ਗਿਆ, ਮੈਂ ਰੰਡੀ ਤੀਵੀਂ ਆ, ਕਿਸੇ ਨੇ ਮੇਰੀ ਹੈਲਪ ਨਹੀਂ ਕਰੀ ਆ ਕੇ।
ਬੱਚਿਆਂ ਦੇ ਬੈ- ਬੈਗ ਤੱਕ ਰੁਲ ਗਏ ਨੇ, ਪੜ੍ਹਾਈਆਂ ਰੁਲ ਗਈਆਂ ਨੇ, ਉਹਨਾਂ ਦਾ ਹੱਲ ਕਰਨਾ ਚਾਹੀਦਾ। ਵਿੱਚ ਗੁੱਜਰਹੇੜੀ ਪਿੰਡ ਆ, ਤੇ ਬੌੜਾਂ ਕਲਾਂ ਪਿੰਡ ਆ, ਕਕਰਾਲਾ ਪਿੰਡ ਆ, ਬੀਨਾਹੇੜੀ ਪਿੰਡ ਆ, ਜਾਂ ਇਸ ਤੋਂ ਇਲਾਵਾ ਚੌਧਰੀ ਮਾਜਰਾ ਪਿੰਡ ਆ ਜਾਂ ਮੜੌੜ ਪਿੰਡ ਆ, ਪਰ ਉਹਨਾਂ ਦੀ ਹਾਲਤ ਜਿਹੜੀ ਘਰਾਂ ਦੀ ਬੜੀ ਮਾੜੀ ਆ। ਨੜਿਨਵੇਂ ਪਰਸੈਂਟ ਲੋਕਾਂ ਦੇ ਜਿਹੜੇ ਘਰਾਂ ਦੀਆਂ ਛੱਤਾਂ ਚੋ ਰਹੀਆਂ ਨੇ, ਛੱਤਾਂ ਡਿੱਗ ਰਹੀਆਂ ਨੇ, ਉਹਨਾਂ ਨੂੰ ਤੁਰੰਤ ਜਿਹੜੀ ਮੁਆਵਜ਼ਾ ਉਹ ਸਰਕਾਰ ਦੇਵੇ। ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ, ਪਰ ਸਾਡੇ ਮਜ਼ਦੂਰਾਂ ਨੂੰ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਡਿੱਗੇ ਹੋਏ ਘਰਾਂ ਦੇ ਮੁਆਵਜ਼ੇ ਦਿਓ, ਬਰਸਾਤ ਕਾਰਨ ਡਿੱਗੇ ਹੋਏ ਘਰਾਂ ਦੇ ਮੁਆਵਜ਼ੇ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਡਿੱਗੇ ਘਰਾਂ ਦੇ ਮੁਆਵਜ਼ੇ ਜਾਰੀ ਕਰੋ,
ਦਰਸ਼ਕੋ, ਤੁਸੀਂ ਜੁੜੇ ਹੋ ਨਾਭਾ ਬਾਣੀ ਦੇ ਨਾਲ, ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ ਕੋਟ। ਅੱਜ ਨਾਭਾ ਹਲਕਾ ਦੇ ਵਿੱਚ ਇੱਕ ਸੌ ਤਰਤਾਲੀ ਪਿੰਡਾਂ ਦੇ ਵਿੱਚੋਂ ਕੁਝ ਪਿੰਡਾਂ ਦੇ ਜਿਹੜੇ ਲੋਕ ਨੇ ਇਸ ਜਗ੍ਹਾ ਤੇ ਇਕੱਠੇ ਹੋਏ ਨੇ, ਐਸਡੀਐਮ ਦਫ਼ਤਰ ਦੇ ਅੱਗੇ ਇਕੱਠੇ ਹੋਏ ਨੇ। ਇਹ ਲੋਕ ਕਿਉਂ ਇਕੱਠੇ ਹੋਏ ਨੇ? ਕੀ ਇਹਨਾਂ ਦੇ ਇਕੱਠੇ ਹੋਣ ਦੀ ਵਜ੍ਹਾ? ਇਹ ਵੱਡੀ ਤਾਦਾਦ ਦੇ ਵਿੱਚ ਕਿਉਂ ਇਕੱਠੇ ਹੋਏ ਨੇ? ਆਓ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਆਪਣੇ ਆਪਣੇ ਵਿਚਾਰ ਨੇ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਪ੍ਰਧਾਨ ਜੀ, ਜਿਹੜੇ ਲੋਕ ਨੇ ਇਕੱਠੇ ਹੋਏ ਨੇ ਇੱਥੇ, ਕਿਉਂ ਹੋਏ ਨੇਗੇ ਲੋਕ ਇਕੱਠੇ? ਐਡੀ ਭੀੜ ਆ ਜਿਹੜੀ ਨਾਭੇ ਹਲਕੇ ਦੇ ਵਿੱਚ ਐਸਡੀਐਮ ਦਫ਼ਤਰ ਦੇ ਅੱਗੇ ਹੋਈ ਆ, ਕਿਉਂ ਹੋਈ ਹੈ ਇਹ?
ਅੱਜ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਪੰਜਾਬ ਸਟੂਡੈਂਟ ਯੂਨੀਅਨ ਤੇ ਅਧਿਆਪਕ ਯੂਨੀਅਨ ਵੱਲੋਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਇੱਕ ਮੰਗ ਪੱਤਰ ਐਸਡੀਐਮ ਨਾਭਾ ਰਾਹੀਂ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਿ ਜਿਹੜੇ ਜਿੱਥੇ ਹੜ੍ਹਾਂ ਦੇ ਨਾਲ ਹੋਰਾਂ ਸਟੇਟਾਂ ਦੇ ਵਿੱਚ, ਹੋਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਹਾਲਤ ਜਿਹੜੀ ਮਾੜੀ ਹੋ ਰਹੀ ਹੈ, ਲੋਕਾਂ ਦੇ ਘਰ ਡਿੱਗ ਰਹੇ ਨੇ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਉੱਥੇ ਬਿਨਾਂ ਹੜ੍ਹਾਂ ਤੋਂ ਵੀ ਸਾਡੇ ਇਸ ਬਲਾਕ ਨਾਭੇ ਦੇ ਪਿੰਡਾਂ ਦੇ ਵਿੱਚ ਘਰਾਂ ਦੀਆਂ ਛੱਤਾਂ ਜਿਹੜੀਆਂ ਡਿੱਗ ਰਹੀਆਂ ਨੇ। ਅਸੀਂ ਪਿਛਲੇ ਦਿਨਾਂ ਵਿੱਚ ਮੰਗ ਜਿਹੜੀ ਮੰਗ ਪੱਤਰ ਦਿੱਤਾ ਸੀ ਇੱਥੇ ਦੇ ਐਸਡੀਐਮ ਨਾਭਾ ਨੂੰ, ਇਹਨਾਂ ਰਾਹੀਂ ਪੰਜਾਬ ਸਰਕਾਰ ਨੂੰ, ਉਸ ਤੋਂ ਇਲਾਵਾ ਬਾਕੀ ਇਲਾਕਿਆਂ 'ਚ ਵੀ ਦਿੱਤਾ ਆ। ਅਸੀਂ ਮੰਗ ਕੀਤੀ ਆ ਕਿ ਜਿਹੜੇ ਸਾਡੇ ਘਰਾਂ ਦੇ ਹਾਲਤ ਆ ਜਿਹੜੀ, ਉਹਨਾਂ ਦੇ ਘਰਾਂ ਦੀ ਛੱਤਾਂ ਡਿੱਗ ਰਹੀਆਂ ਨੇ, ਉਹਨਾਂ ਨੂੰ ਤੁਰੰਤ ਜਿਹੜੀ ਮੁਆਵਜ਼ਾ ਉਹ ਸਰਕਾਰ ਦੇਵੇ ਤੇ ਜਿਹੜੇ ਘਰਾਂ ਦੀ ਲੋਕਾਂ ਦੀ ਹਾਲਤ ਜਿਹੜੀ ਮਾੜੀ ਆ, ਘਰ ਚੋ ਰਹੇ ਨੇ, ਉਹਨਾਂ ਨੂੰ ਛੱਤਾਂ ਬਦਲਣ ਲਈ ਜਿਹੜਾ ਪੈਸਾ ਦਿੱਤਾ ਜਾਵੇ।
ਉਸ ਤੋਂ ਇਲਾਵਾ ਜਿਹੜੇ ਹੜ੍ਹਾਂ ਦੇ ਨਾਲ ਜਿੱਥੇ ਕਿਸਾਨਾਂ ਦੀ ਫਸਲ ਤਬਾਹ ਹੁੰਦੀ ਆ, ਉੱਥੇ ਸਾਡੇ ਮਜ਼ਦੂਰਾਂ ਦੇ ਹਿੱਸੇ ਦੀ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਚੋਂ ਤੀਜਾ ਹਿੱਸਾ ਜਿਹੜਾ ਮਿਲਦਾ, ਉਹਨਾਂ ਦੀ ਫਸਲ ਵੀ ਤਬਾਹ ਹੁੰਦੀ ਆ, ਉਹਦੇ ਮੁਆਵਜ਼ੇ ਦੀ ਜਿਹੜੀ ਮੰਗ ਕੀਤੀ ਆ। ਉਸ ਤੋਂ ਇਲਾਵਾ ਨਜ਼ੂਲ ਸੁਸਾਇਟੀ ਦੀਆਂ ਜ਼ਮੀਨਾਂ ਜਿਹੜੀ ਐਸਸੀ ਪਰਿਵਾਰਾਂ ਨੂੰ ਸੁਸਾਇਟੀ ਦੀਆਂ ਜ਼ਮੀਨਾਂ ਮਿਲੀਆਂ ਨੇ ਸੁਸਾਇਟੀਆਂ ਬਣਾ ਕੇ, ਉਹਨਾਂ ਜ਼ਮੀਨਾਂ ਦਾ ਵੀ ਮੁਆਵਜ਼ਾ ਜਿਹੜਾ ਉਹਨਾਂ ਤੱਕ ਦਿੱਤਾ ਨਹੀਂ ਜਾਂਦਾ। ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਪਰ ਸਾਡੇ ਮਜ਼ਦੂਰਾਂ ਨੂੰ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਉਹਨਾਂ ਦੇ ਗਰਦੌਰੀਆਂ ਕਰਕੇ, ਉਹਨਾਂ ਦੇ ਫਸਲਾਂ ਦੀ ਜਿਹੜੀ ਇਨਕੁਆਇਰੀ ਕਰਕੇ ਉਹਨਾਂ ਦੇ ਫਸਲਾਂ ਵੀ ਉਹਨਾਂ ਨੂੰ ਜਿਹੜੇ ਮੁਆਵਜ਼ਾ ਦਿੱਤਾ ਜਾਵੇ।
ਪ੍ਰਧਾਨ ਜੀ, ਤੁਹਾਡੀ ਗੱਲ ਅਸੀਂ ਰੋਕਾਂਗੇ। ਜੇ ਗੱਲ ਤੁਸੀਂ ਕਰਦੇ ਹੋ ਕਿਸਾਨਾਂ ਦੀਆਂ ਫਸਲਾਂ ਦੀ ਜਾਂ ਕੁਝ ਗਰੀਬ ਤਬਕਿਆਂ ਦੀਆਂ ਜਿਹੜੀਆਂ ਫਸਲਾਂ ਦੀ ਗੱਲ ਕਰਦੇ ਹੋ, ਪਰ ਇੱਥੇ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਘਰ ਦੀਆਂ ਛੱਤਾਂ ਡਿੱਗਣ ਦੀ ਵੀ ਜਿਹੜੀ ਮਜਬੂਰੀ ਦੇ ਵਿੱਚ ਆਏ ਹੋਏ ਨੇ। ਜੇ ਕਿਸਾਨ ਨੂੰ ਫਸਲ ਬਰਬਾਦ ਹੋਈ ਦਾ ਮੁਆਵਜ਼ਾ ਮਿਲ ਸਕਦਾ, ਕਿ ਇਹਨਾਂ ਨੂੰ ਲੋਕਾਂ ਨੂੰ ਇਹਨਾਂ ਦੇ ਘਰ ਦੀਆਂ ਛੱਤਾਂ ਡਿੱਗੀਆਂ ਦਾ ਮੁਆਵਜ਼ਾ ਨਹੀਂ ਮਿਲ ਸਕਦਾ?
ਉਹ ਤਾਂ ਪਹਿਲੇ ਪੱਧਰ ਤੇ ਸਾਡੇ ਮਜ਼ਦੂਰ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ, ਜਿਹਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨਾਲ ਬਾਰਾਂ ਹਜ਼ਾਰ ਪਿੰਡ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਸਿਰਫ ਸਵਾ ਦੋ ਸੌ ਪਿੰਡ ਹੀ ਜੁੜਿਆ ਜਿਹੜਾ ਪੰਚਾਇਤੀ ਜ਼ਮੀਨਾਂ ਵਾਹੁੰਦਾ। ਉਸ ਤੋਂ ਇਲਾਵਾ ਵੱਡੇ ਪੱਧਰ ਤੇ ਤਾਂ ਲੋਕ ਜਿਹੜੇ ਜ਼ਮੀਨਾਂ ਤੋਂ ਵਾਂਝੇ ਨੇਗੇ, ਜ਼ਮੀਨਾਂ ਦੇ ਪੰਚਾਇਤੀ ਜ਼ਮੀਨਾਂ ਵੀ ਉਹਨਾਂ ਨੂੰ ਮਿਲਦੀਆਂ ਨਹੀਂ ਹੈਗੀਆਂ, ਪਰ ਉਹਨਾਂ ਦੀ ਹਾਲਤ ਜਿਹੜੀ ਘਰਾਂ ਦੀ ਬੜੀ ਮਾੜੀ ਆ। ਨੜਿਨਵੇਂ ਪਰਸੈਂਟ ਲੋਕਾਂ ਦੇ ਜਿਹੜੇ ਘਰਾਂ ਦੀਆਂ ਛੱਤਾਂ ਚੋ ਰਹੀਆਂ ਨੇ, ਜਿਹਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਪੰਜ ਤੋਂ ਲੈ ਕੇ ਦਸ ਪਰਿਵਾਰਾਂ ਦੀਆਂ ਛੱਤਾਂ ਜਿਹੜੀਆਂ ਡਿੱਗ ਚੁੱਕੀਆਂ ਨੇ। ਸਰਕਾਰ ਦਾ ਕੋਈ ਵੀ ਨੁਮਾਇੰਦਾ, ਕੋਈ ਐਮ ਐਲ ਏ ਬਾਨਵੇਂ ਨੇ ਬੇਸ਼ੱਕ, ਉਹਦੇ ਵਿੱਚ ਐਸਸੀ ਵੀ ਬਹੁਤ ਸਾਰੇ ਨੇ, ਪਰ ਇੱਕ ਵੀ ਉਹਨਾਂ ਤੱਕ ਪਹੁੰਚ ਨਹੀਂ ਕੀਤੀ, ਉਹਨਾਂ ਦੇ ਘਰਾਂ ਦੀ ਜਿਹੜੀ ਹਾਲਤ ਨਹੀਂ ਦੇਖੀ ਹੈਗੀ। ਅੱਜ ਵੱਡੇ ਪੱਧਰ ਤੇ ਇੱਥੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਿਨ੍ਹਾਂ ਤੱਕ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਪੰਜਾਬ ਸਟੂਡੈਂਟ ਯੂਨੀਅਨ ਤੇ ਅਧਿਆਪਕ ਜਥੇਬੰਦੀ ਵੱਲੋਂ ਲੋਕਾਂ ਤੱਕ ਪਹੁੰਚ ਕੀਤੀ, ਉਹਨਾਂ ਦੇ ਘਰਾਂ ਤੱਕ ਗਏ, ਉਹਨਾਂ ਦੀ ਹਾਲਤ ਦੇਖੀ ਤੇ ਉਹਨਾਂ ਦੀ ਲਿਸਟਾਂ ਬਣਾ ਕੇ ਅਸੀਂ ਅੱਜ ਜਿਹੜੀ ਆ ਇੱਥੇ ਐਸਡੀਐਮ ਨਾਭਾ ਨੂੰ ਜਿਹੜਾ ਮੰਗ ਪੱਤਰ ਪਹਿਲਾਂ ਦਿੱਤਾ ਸੀ ਉਹਦੇ ਤਹਿਤ ਅੱਜ ਦੇਣ ਆਏ ਹਾਂ। ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਹਾਲਤ ਆ ਜਿਹੜੀ ਇਹਨਾਂ ਦੇ ਘਰਾਂ ਦੀ, ਇਹਨਾਂ ਦੇ ਘਰਾਂ ਦੀ ਛੱਤਾਂ ਡਿੱਗਣ ਵਾਲੀਆਂ ਪਈਆਂ ਨੇ, ਕਈ ਛੱਤਾਂ ਡਿੱਗ ਚੁੱਕੀਆਂ ਨੇ, ਬੱਚਿਆਂ ਦੇ ਬੈ- ਬੈਗ ਤੱਕ ਰੁਲ ਗਏ ਨੇ, ਪੜ੍ਹਾਈਆਂ ਰੁਲ ਗਈਆਂ ਨੇ, ਉਹਨਾਂ ਦਾ ਹੱਲ ਕਰਨਾ ਚਾਹੀਦਾ। ਪਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਇਹ 'ਚ ਨਾਕਾਮ ਹੁੰਦੀ ਕਾ ਜਿਹੜੀ ਆ ਦਿਸਦੀ ਆ ਗਈ, ਕਿਉਂਕਿ ਬੇਸ਼ੱਕ ਮੁੱਖ ਮੰਤਰੀ ਬਿਮਾਰ ਹੋ ਗਿਆ ਪਰ ਉਹਦੀ ਪੋਲਿਟਿਕਸ ਦੀ ਰਾਜਨੀਤੀ ਵੀ ਬਿਮਾਰ ਹੋ ਗਈ। ਅੱਜ ਮਜ਼ਦੂਰਾਂ ਦੇ ਨਾਂ ਨੂੰ ਜਿਹੜੇ ਬਿਲਕੁਲ ਸਰਕਾਰਾਂ ਚੁੱਪ ਬੈਠੀਆਂ ਨੇ, ਸਰਕਾਰ ਨੂੰ ਕਹਿੰਦੇ ਕਿ ਇਹਨਾਂ ਦੇ ਮਸਲਿਆਂ ਦਾ ਹੱਲ ਕਰੇ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਹੋਰ ਜਥੇਬੰਦੀਆਂ ਇਕੱਠੇ ਹੋ ਕੇ ਜਿਹੜਾ ਅਗਲਾ ਸੰਘਰਸ਼ ਲਿਖਣਗੀਆਂ, ਜਿਹਦਾ ਫਿਰ ਰੋਸ ਸਹਿਣ ਲਈ ਜਿਹੜੀ ਪੰਜਾਬ ਸਰਕਾਰ ਤਿਆਰ ਰਹੇ। ਅੱਜ ਅਸੀਂ
ਜਾਂ ਕਿਹੜੇ ਕਿਹੜੇ ਪਿੰਡਾਂ ਦੇ ਜਿਹੜੇ ਲੋਕ ਨੇ ਆਏ ਨੇ ਨਾਭੇ ਹਲਕੇ ਦੇ ਪਿੰਡਾਂ?
ਅੱਜ ਅਸੀਂ ਲਗਭਗ ਪੰਜ ਸੱਤ ਪਿੰਡਾਂ ਦੇ ਵਿੱਚ ਜਿਹੜੇ ਪਹੁੰਚ ਕੀਤੀ ਸੀ, ਜਿਹਦੇ ਵਿੱਚ ਗੁੱਜਰਹੇੜੀ ਪਿੰਡ ਆ ਤੇ ਬੌੜਾ ਕਲਾਂ ਪਿੰਡ ਆ, ਕਕਰਾਲਾ ਪਿੰਡ ਆ, ਬੀਨਾਹੇੜੀ ਪਿੰਡ ਆ, ਜਾਂ ਇਸ ਤੋਂ ਇਲਾਵਾ ਚੌਧਰੀ ਮਾਜਰਾ ਪਿੰਡ ਆ ਜਾਂ ਮੜੌੜ ਪਿੰਡ ਆ। ਇਹਨਾਂ ਪਿੰਡਾਂ ਤੱਕ ਅਸੀਂ ਪਹੁੰਚ ਕੀਤੀ। ਪਹੁੰਚ ਕਰਕੇ ਅਸੀਂ ਜਿਹੜਾ ਲੋਕਾਂ ਤੱਕ ਉਹਨਾਂ ਦੇ ਘਰਾਂ ਦੀ ਇਨਕੁਆਇਰੀ ਕਰੀ। ਉਸ ਤੋਂ ਇਲਾਵਾ ਸਾਡੀ ਇਨਕੁਆਇਰੀ ਅਜੇ ਵੀ ਸਾਡੀਆਂ ਟੀਮਾਂ ਪਿੰਡਾਂ ਦੇ ਵਿੱਚ ਜਾ ਰਹੀਆਂ ਨੇ। ਇਹਨਾਂ ਪੰਜਾਂ ਦੀਆਂ ਲਿਸਟਾਂ ਲੈ ਕੇ ਅਸੀਂ ਐਸਡੀਐਮ ਨਾਭਾ ਨੂੰ ਦੇਣ ਆਏ ਸੀ ਵੀ ਇਹਨਾਂ ਇਨਕੁਆਇਰੀਆਂ ਕਰਕੇ ਇਹਨਾਂ ਦੇ ਮੁਆਵਜ਼ੇ ਦਾ ਜਲਦੀ ਤੋਂ ਜਲਦੀ ਜਿਹੜਾ ਹੱਲ ਕੀਤਾ ਜਾਵੇ, ਕਿਉਂਕਿ ਹਾਲਤ ਜੇ ਤੁਸੀਂ ਘਰਾਂ ਦੇ ਵਿੱਚ ਜੇ ਤੁਹਾਡਾ ਟਾਈਮ ਵੀ ਲੱਗਿਆ ਤਾਂ ਉਹਨਾਂ ਘਰਾਂ ਤੱਕ ਪਹੁੰਚ ਕਰਕੇ ਦੇਖੋ ਕਿ ਸਾਡੇ ਲੋਕਾਂ ਦੀ ਹਾਲਤ ਕੀ ਆ। ਕਹਿਣ ਨੂੰ ਅਗਲਾ ਕਹਿੰਦਾ ਇਹਨਾਂ ਨੂੰ ਤਾਂ ਹੱਲ, ਇਹਨਾਂ ਤਾਂ ਇਹਨਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ ਕਿਸੇ ਚੀਜ਼ ਦੀ, ਪਰ ਜਦੋਂ ਲੋਕਾਂ ਦੇ ਘਰਾਂ 'ਚ ਜਾ ਕੇ ਪਤਾ ਲੱਗਦਾ ਕਿ ਹਾਲਤ ਕੀ ਆ। ਨੜਿਨਵੇਂ ਪਰਸੈਂਟ ਲੋਕਾਂ ਦੇ ਜਿਹੜੇ ਘਰ ਡਿੱਗਣ ਕਗਾਰ ਤੇ ਨੇ, ਵਿੱਚ ਡਿੱਗ ਚੁੱਕੇ ਨੇ, ਤੇ ਬਾਕੀ ਜਿਹੜੇ ਬੇਸ਼ੱਕ ਉਹਨਾਂ ਨੇ ਕਾਗਜ਼ ਵੀ ਕਈਆਂ ਨੇ ਪਾ ਲਏ, ਕਾਗਜ਼ ਪਾਉਣ ਤੋਂ ਬਾਅਦ ਵੀ ਛੱਤਾਂ ਚੋਣੋਂ ਨਹੀਂ ਹਟਦੀਆਂ।
ਪੰਜਾਬ ਸਰਕਾਰ ਨੂੰ ਇਹਨਾਂ ਦਾ ਹੱਲ ਕਰਨਾ ਚਾਹੀਦਾ, ਨਹੀਂ ਫਿਰ ਰਿਜ਼ਲਟ ਲੋਕ ਦਿਖਾਉਣਗੇ। ਆ ਅਗਲੇ ਦਿਨਾਂ ਦੇ ਵਿੱਚ ਬਲਾਕ ਸੰਮਤੀ ਦੀਆਂ ਵੋਟਾਂ ਨੇ ਜਾਂ ਬਾਕੀ ਵੋਟਾਂ ਵੀ ਆਉਣੀਆਂ ਨੇ, ਇਹਦਾ ਜਵਾਬ ਦੇ ਸਰਕਾਰ ਹੋਊਗੀ। ਜੇ ਸਰਕਾਰ ਚੱਜ ਦਾ ਹੱਲ ਕਰੂਗੀ ਤਾਂ ਲੋਕ ਚੱਜ ਦਾ ਉਹਨਾਂ ਦਾ ਹੈਲਪ ਕਰਨਗੇ। ਜੇ ਸਰਕਾਰ ਨੇ ਕੋਈ ਚੱਜ ਦਾ ਹੱਲ ਨਾ ਕੀਤਾ ਤਾਂ ਉਹਦਾ ਰੋਸ ਸਹਿਣ ਲਈ ਫਿਰ ਪੰਜਾਬ ਸਰਕਾਰ ਜਿਹੜੀ ਤਿਆਰ ਰਹੇ।
ਜਿੱਥੇ ਡੀਐਸਪੀ ਮਨਦੀਪ ਕੌਰ ਨਾਭਾ ਨੇ, ਉਹਨਾਂ ਨੇ ਜਿਹੜਾ ਪਿੰਡ ਭੋਜੋ ਮਾਜਰੀ ਦੇ ਵਿੱਚ ਇੱਕ ਬਜ਼ੁਰਗ ਜੋੜੇ ਦੀ ਜਿਹੜੀ ਛੱਤ ਡਿੱਗੀ, ਉਹਨਾਂ ਦੀ ਜਿਹੜੀ ਬਹੁਤ ਵਧੀਆ ਤਰੀਕੇ ਦੇ ਨਾਲ ਸ਼ਲਾਘਾਯੋਗ ਨੇ ਉਹਨਾਂ ਦੀ ਜਿਹੜੀ ਮਦਦ ਕੀਤੀ ਆ, ਉਹਨਾਂ ਦੇ ਘਰ ਪਾਉਣ ਦੀ ਜਿਹੜੀ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਕਿ ਪ੍ਰਸ਼ਾਸਨ ਦੇ ਹੋਰ ਕਿਸੇ ਅਧਿਕਾਰੀਆਂ ਨੇ ਇਹਨਾਂ ਪਿੰਡਾਂ ਦੇ ਵਿੱਚ ਆਉਣ ਦੀ ਪਹੁੰਚ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ?
ਅਸੀਂ ਮਾਨਯੋਗ ਡੀਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ਲਾਘਾਯੋਗ ਕਦਮ ਉਹਨਾਂ ਦਾ। ਚਲੋ ਉਹਨਾਂ ਨੇ ਆਪਣੀ ਤਨਖਾਹ ਦੇ ਵਿੱਚੋਂ ਉਸ ਪਰਿਵਾਰ ਦੀ ਛੱਤ ਪਾਈ, ਪਰ ਕੀ ਉਸ ਪਰਿਵਾਰ ਦੀ ਛੱਤ ਪਾਉਣ ਨਾਲ ਇਕੱਲਾ ਚੱਲ ਗਿਆ? ਹੋਰਾਂ ਪਿੰਡਾਂ ਦੇ ਵਿੱਚ ਛੱਤਾਂ ਜਿਹੜੀਆਂ ਡਿੱਗ ਚੁੱਕੀਆਂ ਨੇ, ਇੱਥੇ ਦੇ ਚਾਹੇ ਡਿਪਟੀ ਕਮਿਸ਼ਨਰ ਮਤਲਬ ਉਹਦੇ ਸਾਥੀ ਸਾਨੀ ਉੱਧਰ ਫਿਰ ਰਹੇ ਨੇ ਜਾਂ ਹੋਰ ਕਰ ਰਹੇ ਜਾਂ ਆਪ ਜਾ ਰਹੇ ਤਨਖਾਹਾਂ ਲਾ ਦੇਣਗੇ, ਪਰ ਇਹਨਾਂ ਦੇ ਕਿੰਨੇ ਕੁ ਤਨਖਾਹਾਂ ਨਾਲ ਹੱਲ ਹੋ ਜੂ? ਸਾਡੇ ਅਫਸਰਸ਼ਾਹੀ ਨੂੰ ਇੰਨੀ ਕੁ ਜਿਹੜੀ ਮਦਦ, ਜਿਹੜੀ ਇੰਨੀ ਕੁ ਅਪੀਲ ਆ ਉਹਨਾਂ ਨੂੰ ਸਾਡੇ ਇਸ ਮਾਧਿਅਮ ਰਾਹੀਂ ਕਿ ਜਿਹੜਾ ਉਹ ਆਪ ਤਾਂ ਜਿਹੜੀ ਹੈਲਪ ਕਰ ਸਕਦੇ ਨੇ, ਚਲੋ ਵਧੀਆ ਚੰਗੀ ਗੱਲ ਆ, ਧੰਨਵਾਦ ਆ, ਪਰ ਉਹਨਾਂ ਦੀ ਕਲਮ ਆ ਜਿਹੜੀ ਉਹ ਵੱਡੀ ਵੱਡੀ ਚੀਜ਼ ਆ। ਜੇ ਉਹ ਕਲਮ ਚਲਾ ਲੈਣ, ਐਸ ਡੀ ਇੱਥੇ ਦੇ ਐਸਡੀਐਮ ਚਲਾ ਲੈਣ, ਉਹਨਾਂ ਦੀ ਲੋਕਾਂ ਦੀ ਹੈਲਪ ਕਰ ਦੇਣ, ਉਹਨਾਂ ਦੇ ਘਰਾਂ ਦੇ ਮੁਆਵਜ਼ੇ ਲਈ ਜਿਹੜਾ ਆਪਦਾ ਲਿਖ ਕੇ ਦੇ ਦੇਣ, ਤਾਂ ਵੱਡੀ ਪੱਧਰ ਤੇ ਹੈਲਪ ਹੋ ਸਕਦੀ ਆ। ਜਿੱਥੇ ਉਹ ਆਪ ਮਦਦ ਕਰ ਰਹੇ ਨੇ ਆਪਦੀਆਂ ਤਨਖਾਹਾਂ ਦੇ ਵਿੱਚੋਂ, ਉੱਥੇ ਨਾਲ ਕਲਮ ਨਾਲ ਵੀ ਮਦਦ ਕਰਨ। ਇਹ ਸਾਡੀ ਜਿਹੜੀ ਅਪੀਲ ਇੱਥੇ ਡੀਐਸਪੀ ਸਾਹਿਬ ਨੂੰ ਵੀ ਆ, ਇੱਥੇ ਐਸਡੀਐਮ ਨਾਭਾ ਨੂੰ ਵੀ ਆ।
ਤੇ ਜਿੱਥੇ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ, ਉਹਨਾਂ ਨੂੰ ਵੱਡੇ ਵੱਡੇ ਮੁਆਵਜ਼ੇ ਦੇਣ ਦੀ ਜਿਹੜੀ ਸਰਕਾਰ ਗੱਲ ਕਰਦੀ ਆ, ਉੱਥੇ ਗਰੀਬ ਲੋਕਾਂ ਦੀਆਂ ਛੱਤਾਂ ਡਿੱਗੀਆਂ, ਤੁਹਾਨੂੰ ਯਕੀਨ ਹੈ ਵੀ ਇਹ ਸਰਕਾਰ ਆ ਜਿਹੜੀ ਮੌਜੂਦਾ ਪੰਜਾਬ ਸਰਕਾਰ ਤੁਹਾਨੂੰ ਮੁਆਵਜ਼ੇ ਜਿਹੜਾ ਇਹਨਾਂ ਗਰੀਬਾਂ ਗਰੀਬ ਲੋਕਾਂ ਨੂੰ ਜਿਹੜੇ ਦੇ ਦੂਗੀ?
ਦੇਖੋ, ਇਹਨਾਂ ਨੇ ਗੱਲ ਕਰੀ ਸੀ, ਕਹਿੰਦਾ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਕਮੀਆਂ ਦੇ ਵਿਹੜੇ ਦੀ ਗੱਲ ਕਰੀ, ਪਰ ਅੱਜ ਇਹ ਲੋਕਾਂ ਨੇ ਬਾਕੀ ਪਾਰਟੀਆਂ ਤੋਂ ਗੁੱਸੇ ਹੋ ਕੇ ਜਾਂ ਤਕਰਾਰ ਦੇ ਵਿੱਚ ਹੋ ਕੇ ਇਹਨਾਂ ਨੂੰ ਸੱਤਾ ਦੇ ਵਿੱਚ ਲੈ ਕੇ ਆਂਦਾ। ਵੱਡੀ ਪੱਧਰ ਤੇ ਇਹਨਾਂ ਦੀ ਜਿੱਤ ਹੋਈ, ਵੱਡੀ ਪੱਧਰ ਤੇ ਇਹ ਜਿੱਤੇ ਜਿਹੜੇ ਜੇਤੂ ਹੋਏ, ਪਰ ਅੱਜ ਉਵੇਂ ਹੀ ਇਹ ਸਰਕਾਰਾਂ ਜਿਵੇਂ ਪਹਿਲਾਂ ਦੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ, ਲੋਕਾਂ ਨੂੰ ਪੈਂਹਠ ਸੱਤਰ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ, ਇਹ ਉਹਨਾਂ ਦੀ ਤਰ੍ਹਾਂ ਹੀ ਚੱਲ ਪਏ। ਅੱਜ ਉਹਨਾਂ ਦੀ ਤਰ੍ਹਾਂ ਹੀ ਨਾਕਾਮਯਾਬ ਹੋ ਗਏ, ਜਿਹਦਾ ਰਿਜ਼ਲਟ ਆ ਫਿਰ ਲੋਕ ਆਉਣ ਵਾਲੇ ਦਿਨਾਂ ਦੇ ਵਿੱਚ ਦੇਣਗੇ। ਇਹ ਸਰਕਾਰ ਜਿੱਥੇ ਦਿੱਲੀ ਚੋਂ ਹਾਰੀ ਆ ਤਾਂ ਇੱਥੋਂ ਵੀ ਲੋਕ ਕੱਢਣਗੇ ਜੇ ਇਹਨੇ ਪ੍ਰੋਪਰ ਹੱਲ ਲੋਕਾਂ ਦਾ ਨਾ ਕੀਤਾ।
ਦਰਸ਼ਕੋ, ਆਪਾਂ ਉਹਨਾਂ ਲੋਕਾਂ ਦੇ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਡਿੱਗੀਆਂ। ਬੀਬੀ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਚੌਧਰੀ ਮਾਜਰਾ ਜੀ।
ਅੱਛਾ, ਘਰ ਦੀ ਛੱਤ ਡਿੱਗ ਪਈ?
ਘਰ 'ਚ ਡਿੱਗਣ ਵਾਲਾ ਚਾਹੁੰਦਾ ਬਹੁਤ ਜ਼ਿਆਦੇ ਆ।
ਅੱਛਾ,
ਮੇਰਾ ਪਤੀ ਮਰੇ ਨੂੰ ਜੀ ਅੱਠ ਸਾਲ ਹੋ ਗਏ, ਮੇਰਾ ਮੁੰਡਾ ਮੁੱਕ ਗਿਆ, ਮੈਂ ਰੰਡੀ ਤੀਵੀਂ ਆ, ਕਿਸੇ ਨੇ ਮੇਰੀ ਹੈਲਪ ਨਹੀਂ ਕਰੀ ਆ ਕੇ। ਸਾਰਾ ਮੂਹਰੇ ਮੈਂ ਬੇਨਤੀ ਕੀਤੀ ਆ, ਸਰਪੰਚ ਮੂਹਰੇ, ਸਾਰਾ ਮੂਹਰੇ, ਪੰਚਾਂ ਮੂਹਰੇ, ਪਰ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ ਹੈਗੀ ਜੀ।
ਪਿੰਡ ਦੀ ਪੰਚਾਇਤ ਨੇ ਕੋਈ ਤੁਹਾਡੀ ਕਿਸੇ ਤਰ੍ਹਾਂ ਦੀ ਕੋਈ ਮਦਦ,
ਨਾ ਜੀ ਨਾ, ਪਿੰਡ ਦੀ ਪੰਚਾਇਤ ਨੇ ਕੋਈ ਸਾਡੀ ਗੱਲ ਨਹੀਂ ਕਰੀ ਹੈਗੀ।
ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਐਮਐਲਏ, ਕੋਈ ਸਰਕਾਰ ਦਾ ਬੰਦਾ ਪਹੁੰਚਿਆ?
ਨਾ ਜੀ ਨਾ, ਕੋਈ ਨਹੀਂ ਪਹੁੰਚਿਆ ਸਾਡੇ ਕੋਲ। ਅਸੀਂ ਮੰਗ ਮੰਗ ਖਾਂਦੇ ਤੇ ਅਸੀਂ ਮੰਗ ਕੇ ਕਾਗਜ਼ ਪਾਇਆ ਤੇ ਉਹ ਵੀ ਫਟ ਗਿਆ ਮੀਂਹ ਦੇ ਨਾਲ। ਜਾ ਕੇ ਜਦ ਮਰਜ਼ੀ ਮੌਕਾ ਦੇਖ ਸਕਦਾ, ਸਾਡੇ ਗਿੱਠ ਗਿੱਠ ਪਾਣੀ ਖੜਾ ਤੇ ਛੱਤ ਡਿੱਗਣ ਵਾਲੀ ਪਈ ਆ।
ਬਿੰਨਾ ਹੇੜੀ ਜੀ,
ਅੱਛਾ, ਕੀ ਹੋ ਗਿਆ? ਘਰ ਦੀ ਛੱਤ ਡਿੱਗ ਪਈ?
ਘਰ ਦੀ ਛੱਤ ਡਿੱਗੀ ਜੀ।
ਅੱਛਾ, ਤੇ
ਜਿਹੜੇ ਚ ਜਿਹੜੇ ਚ ਅਸੀਂ ਰਹਿੰਦੇ ਆ ਜੀ, ਉਹ ਮੇਰਾ ਗਹਿਣੇ ਕਰਿਆ ਹੋਇਆ, ਗਹਿਣੇ ਲੈਤਾ ਹੋਇਆ, ਉਹ ਉਹਨਾਂ ਤੋਂ ਮੈਂ ਕਿਰਾਏ ਤੇ ਲੈ ਕੇ ਬੈਠੀ ਆ।
ਹੂੰ
ਜ਼ਮਾਨਤੀ ਉਹ ਮੈਂ ਆਪਦਾ ਧਰੀ ਬੈਠੀ ਆ ਬਾੜੀ ਚ, ਕੋਠੇ ਤੇ ਧਰੀ ਬੈਠੀ ਆ। ਅੱਜ ਮੌਕਾ ਅੱਜ ਮੌਕਾ ਦੇਖਣਾ ਚਾਹੀਦਾ ਮੇਰੇ ਘਰ ਦਾ, ਮੇਰੇ ਘਰ ਦੇ ਹਾਲਾਤ ਦੇਖਣੇ ਚਾਹੀਦੇ ਨੇ।
ਕੋਈ ਪਿੰਡ ਦੀ
ਜਦ ਜੀ ਕੋਈ ਵੋਟ ਆਉਂਦੀ ਹੈ, ਕੋਈ ਇਹੋ ਜਿਹਾ ਕੰਮ ਹੁੰਦਾ ਪਿੰਡ 'ਚ, ਘਰ 'ਚ ਦਸ ਦਸ ਗੇੜੇ ਲਾਉਂਦੇ ਨੇ, ਦਸ ਦਸ ਗੇੜੇ ਲਾਉਂਦੇ ਨੇ ਘਰਾਂ 'ਚ। ਅੱਜ ਜੀ ਮੇਰੇ ਤੇ ਮੁਸੀਬਤ ਪਈ ਪਈ ਹੈ, ਮੇਰੀ ਕੋਈ ਨਹੀਂ ਮੁਸੀਬਤ 'ਚ ਆ ਕੇ ਖੜਿਆ। ਬੈਠ ਬੈਠ ਰਾਤਾਂ ਕੱਟਦੇ ਹਾਂ ਅਸੀਂ, ਬੈਠ ਬੈਠ ਰਾਤਾਂ ਕੱਟਦੇ ਹਾਂ। ਜਦ ਮੀਂਹ ਪੈਂਦਾ, ਜਦ ਹੀ ਖੜੇ ਹੋ ਜਾਂਦੇ ਹਾਂ ਵੀ ਸੱਤ ਥੱਲੇ ਦੂਜੀ ਛੱਤ ਥੱਲੇ ਨਾ ਆ ਜਾਈਏ। ਉਹ ਚੋ ਰਿਹਾ, ਪੇਟੀਆਂ ਤੇ ਕਾਗਜ਼ ਪਾਏ ਹੋਏ ਨੇ, ਥਾਂ ਥਾਂ ਭਾਂਡੇ ਧਰੀ ਬੈਠੀਆਂ। ਮੌਕਾ ਦੇਖਿਆ ਜਾਵੇ। ਇਹ ਮਾਨ ਦੇਵ ਜਦ ਵੋਟਾਂ ਲੈਣੀਆਂ ਹੁੰਦੀਆਂ ਨੇ, ਜਦ ਇਹ ਦਰਵਾਜ਼ੇ ਆ ਕੇ ਲਾਣ ਦਿੰਦਾ, ਅਸੀਂ ਇਕੱਠੇ ਹੁੰਨੇ ਆ। ਜਦ ਇਹਦੀਆਂ ਅਸੀਂ ਮੰਨਤਾਂ ਪੂਰੀਆਂ ਕਰਦੇ ਆ, ਸਾਡੀ ਕਿਉਂ ਨਹੀਂ ਕਰਦਾ? ਜੇ ਸੋਥਾ ਕਰ ਲਿਆ, ਇੱਕ ਪਾਸੇ ਨੂੰ ਭੱਜ ਲੈ, ਇੱਕ ਨਹੀਂ ਵੋਟ ਪਾਉਣੀ, ਇੱਕ ਪਾਸੇ ਨੂੰ ਇਹ ਜਾਵਾਂਗੇ ਅਸੀਂ, ਨਹੀਂ ਅਸੀਂ ਪਾਉਣੀ ਹੀ ਨਹੀਂ।
ਦਰਸ਼ਕੋ, ਬੀਬੀ ਆ ਜਿਹੜੀ ਬਹੁਤ ਭਾਵੁਕ ਹੋ ਚੁੱਕੀ ਆ, ਮਨ ਦੇ ਵਿੱਚ ਜਿਹੜਾ ਇੱਕ ਗਰੀਬੀ ਲੈ ਕੇ ਇਹ ਬਹੁਤ ਵੱਡਾ ਦਰਦ ਹੈਗਾ। ਪਹੁੰਚ ਕਰਾਂਗੇ ਇਸ ਬੀਬੀ ਦੇ ਘਰ, ਇਹਨਾਂ ਇਸ ਬੀਬੀ ਦੇ ਘਰ ਦੇ ਜਿਹੜੇ ਹਾਲਾਤ ਨੇ ਉਹ ਵੀ ਆਪਾਂ ਖਬਰ ਦੇ ਵਿੱਚ ਜ਼ਰੂਰ ਦਿਖਾਵਾਂਗੇ। ਆ ਬੀਬੀ, ਹੋਰ ਕਿਹਦੀ ਜਿਹੜੀ ਛੱਤ ਡਿੱਗ ਪਈ ਆ? ਕਿਹੜਾ ਪਿੰਡ ਆ ਬੀਬੀ ਤੁਹਾਡਾ? ਬਿਨਹਿੜੀ ਪਿੰਡ ਆ। ਘਰ ਦੀ ਛੱਤ ਡਿੱਗੀ?
ਛੱਤ ਡਿੱਗੀ ਜੀ, ਸਮਾਨ ਧਰਿਆ ਉਹ ਵੀ ਚੂਰਿਆ ਲੜਕਣਾ ਪਾਣੀ।
ਅੱਛਾ ਜੀ, ਤੇ ਕੋਈ ਸਰਕਾਰ ਨੇ ਕਿਸੇ ਨੇ ਪਹੁੰਚ ਕੀਤੀ ਘਰ? ਕੋਈ ਪਿੰਡ ਦੇ ਮੌਜੂਦਾ ਮੈਂਬਰ ਨੇ, ਕਿਸੇ ਸਰਪੰਚ ਨੇ ਜਾਂ ਕਿਸੇ ਸਾਬਕਾ ਸਰਪੰਚ ਨੇ ਕਿਸੇ ਨੇ?
ਕੋਈ ਨਹੀਂ ਕਰਦਾ ਜੀ, ਕੋਈ ਨਹੀਂ ਕਰਦਾ। ਸਰਪੰਚ ਨੇ ਭਲਾ
ਗੋਬਿੰਦਗੜ੍ਹ ਛੰਨਾ ਗਾ। ਕਿਸੇ ਪੰਚਾਇਤ ਨੇ ਕੋਈ ਹੈਲਪ ਕੀਤੀ ਤੁਹਾਡੀ?
ਨਹੀਂ ਜੀ ਨਹੀਂ, ਕੋਈ ਨਹੀਂ ਆਇਆ। ਅਸੀਂ ਕਿਹਾ ਸੀ ਸਰਪੰਚ ਨੂੰ, ਪਰ ਉਹ ਘਰ ਤੱਕ ਆਇਆ ਹੀ ਨਹੀਂ ਹੈ, ਦੇਖਣ ਹੀ ਨਹੀਂ ਆਇਆ।
ਘਰ ਤੱਕ। ਅੱਛਾ, ਤੇ ਕਿਸੇ ਨੇ ਕੋਈ ਰਾਸ਼ਨ ਪਾਣੀ ਦੀ ਜਾਂ ਕੋਈ ਕਾਗਜ਼ ਜਾਂ ਕੋਈ ਤਰਪਾਲ ਦੀ ਕੋਈ ਕਿਸੇ ਨੇ ਮਦਦ ਕੀਤੀ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ, ਕੋਈ ਨਹੀਂ।
ਕੋਈ ਸਰਕਾਰ ਵੱਲੋਂ ਕੋਈ ਸਹਿਯੋਗ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਆਇਆ, ਕੋਈ ਦੇਖਣ ਨਹੀਂ ਆਇਆ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਵੀ ਇਹ ਲੋਕ ਨੇ। ਬੀਬੀ, ਕਿਹੜਾ ਪਿੰਡ ਆ ਤੁਹਾਡਾ?
ਚੌਧਰੀ ਮਾਜਰਾ।
ਚੌਧਰੀ ਮਾਜਰਾ। ਅਹ ਘਰ ਦੀ ਛੱਤ ਡਿੱਗ ਪਈ?
ਛੱਤ ਡਿੱਗਣ ਵਾਲੀ ਹੈ ਵੀਰੇ, ਬਾਲੇ ਟੁੱਟੇ ਪਏ ਨੇ, ਗੋਡੇ ਗੋਡੇ ਪਾਣੀ ਖੜ ਜਾਂਦੇ ਵੀਰੇ।
ਹੂੰ।
ਦੋਨੇ ਗੇਟਾਂ 'ਚ ਲਾ ਕੇ ਇੱਟਾਂ ਲਾ ਕੇ ਪਾਣੀ ਰੋਕਿਆ ਹੋਇਆ ਤੇ ਗੋਡੇ ਗੋਡੇ ਭਰ ਜਾਂਦੇ ਸੀ, ਬਾਲਟੀਆਂ ਨਾਲ ਕੱਢਦੇ ਵੀਰੇ, ਬਹੁਤ ਔਖਾ ਹੋਇਆ ਪਿਆ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਤੁਹਾਡੇ ਕੋਲ?
ਕੋਈ ਨਹੀਂ ਆਇਆ ਵੀਰੇ।
ਕੋਈ ਪਿੰਡ ਵਾਸੀਆਂ ਨੇ, ਕੋਈ ਤੁਹਾਡੇ ਮਹੱਲੇ ਦਿਆਂ ਨੇ ਜਾਂ ਕਿਸੇ ਨੇ ਕੋਈ ਮਦਦ ਕੀਤੀ ਆ?
ਕੋਈ ਨਹੀਂ ਕਰਦਾ ਵੀਰੇ।
ਦਰਸ਼ਕੋ, ਇਹ ਜਿਹੜੇ ਗਰੀਬ ਲੋਕਾਂ ਦਾ ਜਿਹੜਾ ਮਨ ਦਾ ਦਰਦ ਹੈਗਾ ਅੰਦਰੋਂ ਜਿਹੜੀ ਉਹਨਾਂ
ਕੋਈ ਪਿੰਡ ਦੀ ਪੰਚਾਇਤ ਨਹੀਂ ਪਹੁੰਚੀ, ਕੋਈ ਹੋਰ ਨਹੀਂ ਪਹੁੰਚਿਆ, ਸਿਰਫ ਜਥੇਬੰਦੀਆਂ ਪਹੁੰਚੀਆਂ ਨੇ ਜਿਹੜੇ ਇਹ ਲੋਕਾਂ ਦੀ ਹਾਲਤ ਦੇਖ ਕੇ ਨੇ। ਇਹ ਐਮਐਲਏ ਸਾਹਿਬ ਦਾ ਸਾਈਕਲ ਜਿਹੜਾ ਕਿ ਜਿਹਦੀ ਆਪਾਂ ਗੱਲ ਕਰਦੇ ਆ, ਜਿਹੜਾ ਪਹਿਲਾਂ ਪਹੁੰਚ ਜਾਂਦਾ ਸੀ ਹਰੇਕ ਜਗ੍ਹਾ ਤੇ, ਉਹ ਸਾਈਕਲ ਦਾ ਪਤਾ ਨਹੀਂ ਕੋਈ ਪੈਂਚਰ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਉਹ ਸਾਈਕਲ ਪਹੁੰਚ ਨਹੀਂ ਰਿਹਾ। ਅੱਜ ਇਹਨਾਂ ਦੀ ਸਿਆਸਤ ਜਿੱਥੇ ਮੁੱਖ ਮੰਤਰੀ ਬਿਮਾਰ ਹੋਇਆ, ਇਹਨਾਂ ਦੀ ਆਪਣੀ ਸਿਆਸਤ ਬਿਮਾਰ ਹੋ ਗਈ। ਇਹ ਲੋਕਾਂ ਤੱਕ ਜਵਾਬ ਦੇਣ ਦੇ ਵਿੱਚ ਜਿਹੜਾ ਇਹਨਾਂ ਕੋਲ ਕੋਈ ਸ਼ਬਦ ਨਹੀਂ ਹੈਗਾ। ਅੱਜ ਸਰਕਾਰ ਇਹ ਪੁੱਛਣਗੇ ਲੋਕ ਇਹਨਾਂ ਨੂੰ ਕਿ ਪਿਛਲੇ ਤਿੰਨ ਸਾਲਾਂ ਚਾਰ ਸਾਲਾਂ ਦੇ ਵਿੱਚ ਜਿਹੜੀ ਸੱਤਾ ਦੇ ਵਿੱਚ ਆਈ ਸਰਕਾਰ ਨੇ ਕੀਤਾ ਕੀ ਆ। ਅੱਜ ਹਾਲਾਤ ਜਿਹੜੇ ਤੁਸੀਂ ਦੇਖ ਹੀ ਰਹੇ ਹੋ, ਲੋਕ ਦੱਸ ਰਹੇ ਨੇ ਕਿ ਇਹਨਾਂ ਦਾ ਕੋਈ ਨੁਮਾਇੰਦਾ, ਇਹਨਾਂ ਦਾ ਕੋਈ ਐਮਐਲਏ ਜਿਹੜਾ ਇਹਨਾਂ ਤੱਕ ਪਹੁੰਚਿਆ ਨਹੀਂ ਹੈਗਾ। ਜੇ ਹਲੇ ਵੀ ਸਰਕਾਰ ਨੇ ਪ੍ਰੋਪਰ ਹੱਲ ਨਾ ਕੀਤਾ ਤਾਂ ਇਹਦਾ ਰਿਜ਼ਲਟ ਜਿਹੜਾ ਲੋਕ ਦੇਣਗੇ, ਜਿਵੇਂ ਪਹਿਲਾਂ ਦਿੱਲੀ ਦੇ ਵਿੱਚ ਦਿੱਤਾ ਤਾਂ ਇੱਥੇ ਵੀ ਲੋਕ ਇਹਦਾ ਰਿਜ਼ਲਟ ਦੇਣਗੇ ਜੇ ਐਵੇਂ ਅਤਿਆਚਾਰ ਕਰਨਗੇ, ਜੇ ਲੋਕਾਂ ਦਾ ਹੱਲ ਪ੍ਰੋਪਰ ਜਿਹੜਾ ਨਹੀਂ। ਕੋਈ ਐਨ ਆਰ ਆਈ ਵੀਰ ਆ, ਚਲੋ ਉਹ ਜੇ ਕੋਈ ਹੈਲਪ ਕਰ ਰਹੇ ਨੇ, ਚਲੋ ਚੰਗੀ ਗੱਲ ਆ, ਵਧੀਆ ਗੱਲ ਆ, ਪਰ ਉਹ ਇਕੱਲੀ ਸਿਰਫ ਹੜ੍ਹ ਪੀੜਤਾਂ ਤੱਕ ਹੀ ਜਿਹੜੇ ਸੀਮਿਤ ਨੇਗੇ ਇਹ ਨਹੀਂ। ਹੜ੍ਹ ਪੀੜਤਾਂ ਤੋਂ ਇਲਾਵਾ ਸਾਰੇ ਪਿੰਡ ਜਿਹੜੇ ਨਾਭੇ ਬਲਾਕ ਦੇ ਆਏ ਨੇ, ਬੇਸ਼ੱਕ ਹੜ੍ਹ ਨਹੀਂ ਆਏ ਇੱਧਰ, ਪਰ ਹਾਲਾਤ ਤਾਂ ਹੜ੍ਹਾਂ ਤੋਂ ਹੀ ਮਾੜੇ ਨੇ। ਅੱਜ ਇਹਨਾਂ ਦੇ ਘਰਾਂ ਦੇ ਵਿੱਚ ਬਾਰਿਸ਼ ਹੋਈ ਆ, ਉਹ ਬਾਰਿਸ਼ ਦੇ ਕਾਰਨ ਇਹਨਾਂ ਦੇ ਘਰਾਂ ਦੀਆਂ ਛੱਤਾਂ ਡਿੱਗੀਆਂ ਨੇ ਤੇ ਬਾਕੀ ਡਿੱਗਣ ਕਿਨਾਰੇ ਨੇ।
ਪੂਰੇ ਪੰਜਾਬ ਦੇ ਉੱਤੇ ਜਿਹੜੀ ਭਾਰੀ ਬਾਰਿਸ਼ ਹੋਈ।
ਆਉਣ ਵਾਲੇ ਦਿਨਾਂ ਦੇ ਵਿੱਚ ਜੇ ਬਰਸਾਤ ਬੰਦ ਵੀ ਹੋ ਜੂਗੀ ਤਾਂ ਉਹਦੇ ਵਿੱਚ ਇਹ ਹੈ ਕਿ ਧੁੱਪ ਨਾਲ ਵੀ ਉਹਨਾਂ ਦੀਆਂ ਛੱਤਾਂ ਡਿੱਗਣਗੀਆਂ। ਤਾਂ ਉਹਨਾਂ ਐਨ ਆਰ ਆਈ ਵੀਰਾਂ ਨੂੰ ਇਹ ਵੀ ਬੇਨਤੀ ਹੈ ਇਸ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਇਕੱਲੇ ਉੱਥੇ ਤੱਕ ਹੀ ਨਹੀਂ, ਆਮ ਲੋਕਾਂ ਤੱਕ ਵੀ ਪਹੁੰਚ ਕਰਨ, ਉਹਨਾਂ ਤੱਕ ਆਪਣੀ ਜਿਹੜੀ ਸਹੂਲਤਾਂ ਦੇਣਾ ਚਾਹੁੰਦੇ ਨੇ ਕੋਈ ਉਹਨਾਂ ਤੱਕ ਵੀ ਪਹੁੰਚ ਕਰਨ। ਉਸ ਤੋਂ ਇਲਾਵਾ ਅਸਲ ਜ਼ਿੰਮੇਵਾਰੀ ਵੱਡੀ ਆ ਜਿਹੜੀ ਉਹ ਪੰਜਾਬ ਸਰਕਾਰ ਦੀ ਆ। ਪੰਜਾਬ ਸਰਕਾਰ ਜਿਹੜੀ ਤੋਂ ਭੱਜ ਰਹੀ ਆ, ਅਸਲ ਤਾਂ ਉਹਨਾਂ ਨੂੰ ਹੱਲ ਕਰਨਾ ਚਾਹੀਦਾ। ਕਿੰਨਾ ਕੁ ਟਾਈਮ ਐਨ ਆਰ ਆਈ ਵੀਰ ਜਾਂ ਕੋਈ ਹੋਰ ਜਾਂ ਕੋਈ ਅਫਸਰਸ਼ਾਹੀ ਆਪਣੇ ਵੱਲੋਂ ਤਨਖਾਹਾਂ ਦੇਈ ਜਾਊਗੀ, ਕਿਉਂਕਿ ਮਾਮਲਾ ਇੱਕ ਪਿੰਡ ਦਾ ਨਹੀਂ ਹੈਗਾ, ਬਾਰਾਂ ਹਜ਼ਾਰ ਪਿੰਡ ਆ ਪੰਜਾਬ ਦੇ ਵਿੱਚ।
ਬੀਬੀ, ਕਿਹੜਾ ਪਿੰਡ ਆ ਤੁਹਾਡਾ?
ਗੋਬਿੰਦਗੜ੍ਹ ਛੰਨਾ ਜੀ।
ਗੋਬਿੰਦਗੜ੍ਹ ਛੰਨਾ। ਘਰ ਦੀ ਛੱਤ ਡਿੱਗ ਪਈ?
ਹਾਂਜੀ।
ਅਹ ਅੱਛਾ, ਕੋਈ ਆਪਣਾ ਪਿੰਡ ਵਾਸੀ ਨੇ ਜਾਂ ਕਿਸੇ ਮੌਜੂਦਾ ਪੰਚਾਇਤ ਨੇ, ਜਿਹੜੀ ਨਵੀਂ ਚੁਣੀ ਪੰਚਾਇਤ ਆ, ਕੋਈ ਉਸਦੇ ਵੱਲੋਂ ਕੋਈ ਮਦਦ ਦੀ ਗੁਹਾਰ ਆਈ?
ਨਾ ਜੀ, ਕੋਈ ਨਹੀਂ ਆਇਆ, ਕੋਈ ਮੈਂਬਰ ਸਰਪੰਚ ਵੀ ਨਹੀਂ ਆਏ ਸਾਡੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਐਮਐਲਏ ਦੇ ਕੋਈ ਬੰਦੇ ਜਾਂ ਕੋਈ ਉੱਚ ਅਧਿਕਾਰੀ?
ਨਾ ਜੀ, ਕੋਈ ਨਹੀਂ ਆਇਆ, ਕੋਈ ਪਹੁੰਚਿਆ ਵੀ ਨਹੀਂ, ਸਾਡੇ ਘਰ ਤੱਕ ਵੀ ਨਹੀਂ ਕੋਈ ਆਇਆ।
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹ ਮੰਗ ਕਰਦੇ ਵੀ ਸਾਡੇ ਘਰ ਦੇ ਹਾਲਾਤ ਦੇਖੇ ਜਾਂਦੇ ਨੇ। ਸਾਡੇ ਘਰ ਜਿੰਨਾ ਕਿ ਅਸੀਂ ਪਿੰਡ ਧੰਦੇ 'ਚ ਕੰਮ ਕਰਦੇ ਸੀ, ਕੋਈ ਸਾਡੀ ਮਦਦ ਨਹੀਂ ਕਰਦਾ। ਸਾਡੇ ਘਰ ਹੁਣ ਤੱਕ ਵੀ ਦੇਖ ਸਕਦੇ ਹੋ ਤੁਸੀਂ ਜਾ ਕੇ ਵੀ ਜਿੰਨਾ ਕੁ ਕਮਾਉਂਦੇ ਉਹਨੇ ਕੁ ਬੱਚਿਆਂ ਦੀ ਪੜ੍ਹਾਈ ਵੀ ਰੁਲ ਰਹੀ ਆ। ਕਮਾਉਣ ਕਮਾਉਣ ਵਾਲਾ ਨਹੀਂ ਕੋਈ ਹੈਗਾ ਸਾਡੇ ਬਿਨਾਂ ਗਰੀ- ਸਾਡੇ ਵਰਗਾ ਗਰੀਬ ਕੌਣ ਹੋ ਸਕਦਾ? ਤੇ ਸਾਡਾ ਇਹੀ ਹੱਲ ਹੈ ਵੀ ਅਸੀਂ ਤਾਂ ਵੋਟਾਂ ਫੇਰ ਪਾਵਾਂਗੇ ਜੀ, ਜਾਂ ਸਾਡੇ ਜਿੰਨਾ ਚਿਰ ਸਾਡੇ ਮਕਾਨ ਨਹੀਂ ਬਣਦੇ ਹੈਗੇ, ਜਾਂ ਸਾਡੇ ਮਕਾਨ ਬਣ ਗਏ, ਅਸੀਂ ਵੋਟਾਂ ਫੇਰ ਪਾ ਪਾਵਾਂਗੇ।
ਦਰਸ਼ਕੋ, ਜਿੱਥੇ ਪੰਜਾਬ ਦੇ ਵਿੱਚ ਹੜ੍ਹ ਪੀੜਤ ਨੇ, ਉੱਥੇ ਹੀ ਪੂਰੇ ਪੰਜਾਬ ਦੇ ਵਿੱਚ ਲੋਕ ਬਾਰਿਸ਼ ਤੋਂ ਪੀੜਤ ਨੇ। ਸਭ ਤੋਂ ਵੱਧ ਜੇ ਆਪਾਂ ਗੱਲ ਕਰ ਲਈਏ ਪੰਜਾਬ ਦੇ ਵਿੱਚ ਜਿਹੜੀ ਆਬਾਦੀ ਆ, ਉਹ ਐਸੀ ਲੋਕਾਂ ਦੀ ਆ। ਐਸੀ ਲੋਕਾਂ ਦੇ ਅੱਜ ਸਿਰ ਦੇ ਉੱਪਰ ਜਿਹੜੀ ਛੱਤ ਨਹੀਂ, ਉਹਨਾਂ ਦੀਆਂ ਛੱਤਾਂ ਡਿੱਗੀਆਂ। ਤੁਸੀਂ ਨਾਭਾ ਬਾਣੀ ਨਾਲ ਜੁੜੇ ਸੀ, ਮੈਂ ਗੁਰਸੇਵ ਸਿੰਘ ਕੋਟ, ਧੰਨਵਾਦ।